ਤਾਂ ਮੈਂ ਅ, ਹਰ ਇੱਕ ਵਿਅਕਤੀ ਨੂੰ ਇਹੀ ਅਪੀਲ ਕਰਾਂਗਾ ਕਿ ਤੁਸੀਂ ਡੈਫੀਨੇਟ ਤੁਸੀਂ ਪ੍ਰਧਾਨ ਮੰਤਰੀ ਜਨ ਔਸ਼ਧੀ ਕੇਂਦਰ ਜਾਓ। ਤਾਂ ਜਦੋਂ ਰਿਸਰਚ ਕਰੀਏ ਤਾਂ ਦੇਖਦੇ ਹਾਂ ਕਿ ਉਹਦੇ ਵਿੱਚ ਕੁਆਲਿਟੀ ਦਾ ਕੋਈ ਫਰਕ ਨਹੀਂ, ਉਹਦੇ ਵਿੱਚ ਤੱਤਾਂ ਦਾ ਕੋਈ ਫਰਕ ਨਹੀਂ, ਫਰਕ ਸਿਰਫ ਇੰਨਾ ਹੈ ਕਿ ਉਸਦੇ ਬ੍ਰਾਂਡ ਲੇਬਲ ਦਾ ਜਿਹੜਾ ਫਰਕ ਹੈ, ਤਾਂ ਇੱਕ ਪੈਕਿੰਗ ਦਾ ਫਰਕ ਹੈ, ਹੋਰ ਕੋਈ ਫਰਕ ਨਹੀਂ। ਕੇਂਦਰ ਸੀਗਾ, ਤਾਂ ਜਦੋਂ ਮੈਂ ਆਪਣੀ ਜਿਹੜੀ ਦਵਾਈ, ਜਿਹੜੇ ਦੋ ਸੌ ਅਠਾਰਾਂ ਰੁਪਏ ਦਾ ਇੱਕ ਪੱਤਾ ਸੀਗਾ, ਮੈਂ ਉੱਥੇ ਉਸ ਕੇਂਦਰ ਤੇ ਗਿਆ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਸਰ ਇਸ ਦਵਾਈ ਦਾ ਮੈਨੂੰ ਅ, ਆਪਣੇ ਕੋਲ ਅਵੇਲੇਬਲ ਹੈ ਤਾਂ ਮੈਨੂੰ ਦੱਸੋ। ਤਾਂ ਜਦੋਂ ਮੈਂ ਦਵਾਈ ਦੇਖਿਆ ਤਾਂ ਉਹ ਦਵਾਈ ਉਹਨਾਂ ਨੇ ਤਕਰੀਬਨ ਮੈਨੂੰ ਚੌਂਤੀ ਰੁਪਏ ਦੇ ਵਿੱਚ ਦਿੱਤੀ। ਤਾਂ ਮੈਂ ਖੁਦ ਹੀ ਹੈਰਾਨ ਹੋ ਗਿਆ, ਤਾਂ ਇੱਕਦਮ ਮੈਂ ਖੁਦ ਸ਼ੌਕ ਹੋ ਗਿਆ ਕਿ ਯਾਰ ਐਡਾ ਵੱਡਾ ਮਾਰਜਨ, ਚੌਂਤੀ ਰੁਪਏ ਦੀ ਦਵਾਈ, ਦੋ ਸੌ ਅਠਾਰਾਂ ਰੁਪਏ ਦੀ ਦਵਾਈ, ਉਹਦੇ ਵਿੱਚ ਫਰਕ ਕੀ ਹੈ? ਅੱਠ ਗੁਣਾ ਤੋਂ ਵੱਧ ਰੇਟ ਲਗਾ ਕੇ ਸਾਨੂੰ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ। ਤਾਂ ਜਦ ਮੈਂ ਇਸ ਦੇ ਉੱਪਰ ਰਿਸਰਚ ਕੀਤੀ ਰਿਸਰਚ ਕੀਤੀ ਤਾਂ ਬੜਾ ਕੁਝ ਦੇਖਿਆ, ਤਾਂ ਹੈਰਾਨ ਖੁਦ ਹੀ ਹੋ ਗਿਆ ਕਿ ਇੰਡੀਆ ਸਭ ਤੋਂ ਵੱਡਾ ਵਿਸ਼ਵ ਦੇ ਵਿੱਚ ਜਨਰਿਕ ਦਵਾਈਆਂ ਪ੍ਰੋਡਿਊਸ ਕਰਦਾ ਹੈ। ਵੱਡੇ ਵੱਡੇ ਅ, ਮੁਲਕਾਂ ਦੇ ਵਿੱਚ, ਕੈਨੇਡਾ ਦੇ ਵਿੱਚ ਜਿਹੜਾ ਹੈ ਦਸ ਵਿੱਚੋਂ ਸੱਤ ਅ, ਵਿਅਕਤੀਆਂ ਨੂੰ ਜਿਹੜੀ ਦਵਾਈ ਹੈ ਉਹ ਜਨਰਿਕ ਦਵਾਈ ਦਿੱਤੀ ਜਾਂਦੀ ਹੈ, ਸਾਰੇ ਤਰੀਕੇ ਦੇ ਨਾਲ ਸਰਟੀਫਾਈਡ। ਤਾਂ ਕ- ਇੱਕ ਇਹਦੇ ਵਿੱਚ ਵਿਸ਼ੇਸ਼ ਗੱਲ ਹੋ ਰਿਹਾ, ਕੁਝ ਐਸੀ ਨਿੱਜੀ ਕੰਪਨੀਆਂ ਜੋ ਬੜੀ ਬ੍ਰਾਂਡਡ ਨੇ, ਉਹ ਵੀ ਦਵਾਈਆਂ ਪ੍ਰਧਾਨ ਮੰਤਰੀ ਜਨ ਔਸ਼ਧੀ ਕੇਂਦਰ ਦੇ ਵਿੱਚ ਆ ਰਹੀਆਂ ਨੇ। ਉੱਥੇ ਜਿਹੜੀ ਦਵਾਈ ਦਾ ਰੇਟ ਜਿਹੜਾ ਆ, ਮਤਲਬ ਪੈਕ ਮਿਲ ਰਿਹਾ ਤੁਹਾਨੂੰ ਦੋ ਸੌ ਤਿੰਨ ਸੌ ਦੀ, ਉਦਾਹਰਨ ਦੇ ਤੌਰ ਤੇ ਚੀਜ਼ ਮਿਲ ਰਹੀ ਹੈ, ਤੇ ਉੱਥੇ ਤੁਹਾਨੂੰ ਉਹ ਚੀਜ਼ ਪੰਜਾਹ ਸੱਠ ਰੁਪਏ ਦੀ ਮਿਲ ਰਹੀ ਹੈ। ਮੈਂ ਗੱਲ ਕਰਾਂ ਪੰਜਾਬ ਦੀ ਤਾਂ ਮੈਂ ਰੀਅਲੀ ਮੈਨੂੰ ਬੜੇ ਅ, ਦੁਖੀ ਹੋ ਕੇ ਗੱਲ ਕਹਿਣੀ ਪੈਂਦੀ ਹੈ। ਮੈਂ ਸਿਵਲ ਹਸਪਤਾਲ ਦੇ ਵਿੱਚ ਮੈਂ ਕਿਸੇ ਵਿਅਕਤੀ ਨਾਲ ਗਿਆ ਦਵਾਈ ਲੈਣ ਲਈ, ਤਾਂ ਪਹਿਲਾਂ ਤਾਂ ਉੱਥੇ ਦੋ ਤਿੰਨ ਘੰਟੇ ਰਸ਼ ਬੜਾ ਸੀਗਾ। ਉਹ ਵਿਅਕਤੀ ਦਸ ਰੁਪਏ ਖਰਚ ਕੇ ਦਵਾਈ ਲੈ ਕੇ ਉੱਥੋਂ, ਉਹਨਾਂ ਨੇ ਕਿਹਾ ਅੰਦਰ ਜਾ ਕੇ ਸਟੋਰ ਤੇ ਗਏ, ਦਵਾਈਆਂ ਕਹਿੰਦੇ ਦਵਾਈਆਂ ਨਹੀਂ ਹੈ ਜੀ।
ਸੋਸ਼ਲ ਮੀਡੀਆ ਪਲੇਟਫਾਰਮ ਬਹੁਤ ਲਾਹੇਵੰਦ ਵੀ ਸਾਬਤ ਹੋ ਸਕਦਾ ਹੈ ਜੇ ਉਸ ਨੂੰ ਸਹੀ ਤਰੀਕੇ ਨਾਲ ਇਸਤੇਮਾਲ ਕੀਤਾ ਜਾਏ। ਇੰਟਰਨੈਟ ਦੀ ਦੁਨੀਆ ਜੋ ਹੈ, ਇੱਕ ਵੱਖਰੀ ਦੁਨੀਆ ਇਸ ਕਰਕੇ ਹੈ ਕਿ ਉੱਤੇ ਜਾਣਕਾਰੀ ਹਰ ਕੋਈ ਹੈ, ਪਰ ਜੇ ਸਹੀ ਜਾਣਕਾਰੀ ਕੱਢੀ ਜਾਵੇ ਤਾਂ ਉਸ ਤੇ ਬਹੁਤ ਲਾਭ ਹੋ ਸਕਦੇ ਆ। ਐਸਾ ਹੀ ਲਾਭ ਬਟਾਲਾ ਦੇ ਰਹਿਣ ਵਾਲੇ ਕਮਲ ਨੇ ਲੱਭਿਆ ਔਰ ਉਹ ਬਹੁਤ ਚੰਦ ਕੁ ਲੋਕਾਂ ਨੂੰ ਪਤਾ ਹੈ ਕਿ ਇਸ ਦਾ ਲਾਭ ਕੀ ਹੈ। ਲਾਭ ਲੱਭਿਆ ਦਵਾਈਆਂ ਦਾ, ਜਿਹੜੀਆਂ ਕਿ ਕੇਂਦਰ ਸਰਕਾਰ ਵੱਲੋਂ ਅਪਰੂਵਡ ਨੇ, ਕੇਂਦਰ ਸਰਕਾਰ ਬਣਾਉਂਦੀ ਹੈ ਔਰ ਇਕੱਲੇ ਭਾਰਤ ਦੇਸ਼ ਵਿੱਚ ਹੀ ਨਹੀਂ ਸਗੋਂ ਵਿਦੇਸ਼ਾਂ ਦੇ ਵਿੱਚ ਵੀ ਇਹ ਦਵਾਈ ਭੇਜੀ ਜਾਂਦੀ ਹੈ ਔਰ ਵਿਦੇਸ਼ੀ ਲੋਕ ਜੋ ਨੇ ਉਹ ਭਾਰਤ ਦੀ ਬਣੀ ਦਵਾਈ ਖਾਂਦੇ ਨੇ। ਕੀ ਇਹ ਸਾਰਾ ਮਾਮਲਾ, ਕੀ ਸਰਚ ਕੀਤਾ, ਕੀ ਹੋ ਸਕਦਾ ਹੈ ਆਮ ਲੋਕਾਂ ਨੂੰ ਫਾਇਦਾ, ਗੱਲਬਾਤ ਕਰ ਲਾਂਗੇ। ਸਾਡੇ ਨਾਲ ਨੌਜਵਾਨ ਕਮਲ ਮੌਜੂਦ ਹੈ। ਕਮਲ, ਕੀ ਜਾਣਕਾਰੀ ਹਾਸਲ ਕੀਤੀ ਔਰ ਇਹਦਾ ਪਬਲਿਕ ਨੂੰ ਕੀ ਫਾਇਦਾ ਹੋਏਗਾ?
ਸਰ ਮੈਂ ਅ, ਤਕਰੀਬਨ ਅੱਜ ਤੋਂ ਚਾਰ ਕੁ ਦਿਨ ਪਹਿਲਾਂ ਦਵਾਈ ਲੈਣ ਲਈ ਗਿਆ, ਤਾਂ ਮੇਰੇ ਪਿਤਾ ਜੀ ਨੇ ਗੱਲ ਕਹੀ ਸੀਗੀ ਕਿ ਇੱਥੇ ਮੋਦੀ ਖਾਨਾ ਖੁੱਲ੍ਹਿਆ ਹੈ। ਤਾਂ ਜਦੋਂ ਮੈਂ ਐਕਚੁਅਲ ਦੇ ਵਿੱਚ ਦੇਖਿਆ ਜਾ ਕੇ, ਤਾਂ ਉਹ ਪ੍ਰਧਾਨ ਮੰਤਰੀ ਜਨ ਔਸ਼ਧੀ ਕੇਂਦਰ ਸੀਗਾ। ਤਾਂ ਜਦੋਂ ਮੈਂ ਆਪਣੀ ਜਿਹੜੀ ਦਵਾਈ, ਜਿਹੜੇ ਦੋ ਸੌ ਅਠਾਰਾਂ ਰੁਪਏ ਦਾ ਇੱਕ ਪੱਤਾ ਸੀਗਾ, ਮੈਂ ਉੱਥੇ ਉਸ ਕੇਂਦਰ 'ਤੇ ਗਿਆ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਸਰ, ਇਸ ਦਵਾਈ ਦਾ ਮੈਨੂੰ ਆਪਣੇ ਕੋਲ ਅਵੇਲੇਬਲ ਹੈ ਤਾਂ ਮੈਨੂੰ ਦੱਸੋ। ਤਾਂ ਜਦੋਂ ਮੈਂ ਦਵਾਈ ਦੇਖਿਆ ਤਾਂ ਉਹ ਦਵਾਈ ਉਹਨਾਂ ਨੇ ਤਕਰੀਬਨ ਮੈਨੂੰ ਚੌਂਤੀ ਰੁਪਏ ਦੇ ਵਿੱਚ ਦਿੱਤੀ। ਤਾਂ ਮੈਂ ਖੁਦ ਹੀ ਹੈਰਾਨ ਹੋ ਗਿਆ। ਤਾਂ ਇੱਕਦਮ ਮੈਂ ਖੁਦ ਸ਼ੌਕ ਹੋ ਗਿਆ ਕਿ ਯਾਰ, ਐਡਾ ਵੱਡਾ ਮਾਰਜਨ, ਚੌਂਤੀ ਰੁਪਏ ਦੀ ਦਵਾਈ, ਦੋ ਸੌ ਅਠਾਰਾਂ ਰੁਪਏ ਦੀ ਦਵਾਈ, ਉਹਦੇ ਵਿੱਚ ਫਰਕ ਕੀ ਹੈ? ਅੱਠ ਗੁਣਾ ਤੋਂ ਵੱਧ ਰੇਟ ਲਗਾ ਕੇ ਸਾਨੂੰ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ। ਤਾਂ ਜਦ ਮੈਂ ਇਸ ਦੇ ਉੱਪਰ ਰਿਸਰਚ ਕੀਤੀ ਰਿਸਰਚ ਕੀਤੀ ਤਾਂ ਬੜਾ ਕੁਝ ਦੇਖਿਆ, ਤਾਂ ਹੈਰਾਨ ਖੁਦ ਹੀ ਹੋ ਗਿਆ ਕਿ ਇੰਡੀਆ ਸਭ ਤੋਂ ਵੱਡਾ ਵਿਸ਼ਵ ਦੇ ਵਿੱਚ ਜਨਰਿਕ ਦਵਾਈਆਂ ਪ੍ਰੋਡਿਊਸ ਕਰਦਾ ਹੈ। ਵੱਡੇ ਵੱਡੇ ਮੁਲਕਾਂ ਦੇ ਵਿੱਚ, ਕੈਨੇਡਾ ਦੇ ਵਿੱਚ ਜਿਹੜਾ ਹੈ ਦਸ ਵਿੱਚੋਂ ਸੱਤ ਵਿਅਕਤੀਆਂ ਨੂੰ ਜਿਹੜੀ ਦਵਾਈ ਹੈ ਉਹ ਜਨਰਿਕ ਦਵਾਈ ਦਿੱਤੀ ਜਾਂਦੀ ਹੈ। ਉੱਥੇ ਹੀ ਅਮੈਰੀਕਾ ਦੀ ਗੱਲ ਕੀਤੀ ਜਾਵੇ ਤਾਂ ਸਰਟੀਫਾਈਡ ਅਪਰੂਵਡ ਦਵਾਈਆਂ ਨੇ। ਤਾਂ ਸਾਡਾ ਮੁਲਕ ਜਿਹੜਾ ਇੰਟਰਨੈਸ਼ਨਲ ਲੈਵਲ 'ਤੇ ਦਵਾਈਆਂ ਭੇਜ ਰਿਹਾ ਅਤੇ ਸਾਡੇ ਜਿਹੜੇ ਗੱਲ ਕੀਤੀ ਜਾਵੇ ਦੇਸ਼ ਦੇ ਵਿੱਚ ਲੋਕ ਦਵਾਈਆਂ ਦੇ ਲਈ ਹੱਥ ਅੱਡਦੇ ਨੇ, ਮੈਂ ਦੇਖੇ ਨੇ। ਤਾਂ ਮੈਨੂੰ ਆਪਣੇ ਆਪ ਦੇ ਵਿੱਚ ਬੜਾ ਦੁੱਖ ਹੋਇਆ। ਤਾਂ ਮੈਂ ਕੋਸ਼ਿਸ਼ ਕੀਤੀ ਕਿ ਇਹ ਗੱਲ ਨੂੰ ਜਿਹੜੀ ਹਰ ਜਨ ਜਨ ਤੱਕ ਪਹੁੰਚਾਈ ਜਾਵੇ।
ਕੀ ਸਰਚ ਕੀਤਾ, ਕਿਹੜੀ ਐਪ ਲੱਭੀ ਜਾਂ ਕਿਹੜੀ ਐਸੀ ਚੀਜ਼ ਲੱਭ ਗਈ ਤੁਹਾਨੂੰ ਕਿ ਡਬਲ ਡਿਜਿਟ ਦੀ ਦਵਾਈ ਜਿਹੜੀ ਆ ਟ੍ਰਿਪਲ ਡਿਜਿਟ 'ਚ ਮਿਲਦੀ ਵੀ?
ਸਰ, ਮੈਂ ਇੱਕ ਐਪ ਹੈ ਪ੍ਰਧਾਨ ਮੰਤਰੀ ਜਨ ਸੁਗਮ ਐਪ, ਤਾਂ ਤੁਸੀਂ ਇਹ ਐਪ ਦੇਖ ਸਕਦੇ ਹੋ। ਇਸ ਐਪ ਦੇ ਵਿੱਚ ਜਨ ਔਸ਼ਧੀ ਸੁਗਮ ਐਪ ਆ, ਤਾਂ ਇਸ ਐਪ ਦੇ ਵਿੱਚ ਜਾ ਕੇ ਤੁਸੀਂ ਦੇਖ ਸਕਦੇ ਹੋ ਕਿਹੜੀ ਦਵਾਈ ਤੁਹਾਨੂੰ ਕਿੰਨੇ ਰੁਪਏ ਦੀ ਮਿਲੇਗੀ। ਤਾਂ ਇਹਦੇ ਵਿੱਚ ਜਿਹੜੀਆਂ ਹੁਣੇ ਤੁਸੀਂ ਦੇਖੋਗੇ ਕਿ ਦਵਾਈਆਂ ਦੀ ਲਿਸਟ ਜਿਹੜੀ ਆ ਬਿਲਕੁਲ ਸਾਹਮਣੇ ਆ ਜਾਏਗੀ। ਤਾਂ ਵਿਟਾਮਿਨ ਸੀ ਦੇ ਜਿਹੜੀਆਂ ਟੈਬਲੇਟਸ ਆ, ਤੁਸੀਂ ਦੇਖ ਸਕਦੇ ਹੋ ਕਿ ਜ਼ੀਰੋ ਪੁਆਇੰਟ ਨੌ, ਤਕਰੀਬਨ ਇੱਕ ਰੁਪਏ ਦਾ ਪੱਤਾ। ਤਾਂ ਆਪਣੇ ਆਪ ਹੀ ਤੁਸੀਂ ਦੇਖੋ ਕਿ ਕੋਈ ਦਰਦਰਾ ਪੱਤਾ ਹੈ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਚੀਜ਼, ਤੁਹਾਨੂੰ ਕੋਈ ਦਵਾਈ ਚਾਹੀਦੀ ਹੈ ਤਾਂ ਉਸਦਾ ਰੇਟ ਕੀ ਆ, ਇੱਕ ਰੁਪਏ, ਦੋ ਰੁਪਏ। ਤਾਂ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਜਨ ਸੁਗਮ ਐਪ ਦੇ ਰਾਹੀਂ ਤੁਸੀਂ ਕੋਈ ਵੀ ਚੀਜ਼ ਮੰਗਵਾ ਸਕਦੇ ਹੋ। ਤਾਂ ਇਸ ਐਪ ਦੇ ਰਾਹੀਂ ਜਦੋਂ ਮੈਂ ਡਿਟੇਲਸ ਦੇਖੀਆਂ, ਦਵਾਈਆਂ ਦੇ ਰੇਟ ਦੇਖੇ, ਤਾਂ ਮੈਂ ਖੁਦ ਹੈਰਾਨ ਹੋ ਗਿਆ। ਜਿਹੜੀ ਦਵਾਈ ਕਿਤੇ ਇੱਕ ਸੌ ਵੀਹ ਰੁਪਏ ਦੀ ਦਵਾਈ, ਮੈਂ ਉਹ ਦਵਾਈ ਬਾਈ ਰੁਪਏ ਦੀ ਵੀ ਦੇਖ ਰਿਹਾ ਮਿਲਦੀ ਪਈ ਹੈ। ਮੇਰੇ ਪਰਿਵਾਰ ਦੇ ਵਿੱਚ ਉਹ ਦਵਾਈ ਦੋ ਸੌ ਚੁਰੰਜਾ ਰੁਪਏ ਦੀ ਜਿਹੜੇ ਵਿਅਕਤੀ ਖਾ ਰਿਹਾ ਵਾ, ਉਹ ਦਵਾਈ ਚੌਂਤੀ ਰੁਪਏ ਦੇ ਵਿੱਚ ਮਿਲ ਰਹੀ ਹੈ। ਤਾਂ ਮੈਂ ਹਰ ਇੱਕ ਵਿਅਕਤੀ ਨੂੰ ਇਹੀ ਅਪੀਲ ਕਰਾਂਗਾ ਕਿ ਤੁਸੀਂ ਡੈਫੀਨੇਟ ਤੁਸੀਂ ਪ੍ਰਧਾਨ ਮੰਤਰੀ ਜਨ ਔਸ਼ਧੀ ਕੇਂਦਰ ਜਾਓ। ਤਾਂ ਜਦੋਂ ਰਿਸਰਚ ਕਰੀਏ ਤਾਂ ਦੇਖਦੇ ਹਾਂ ਕਿ ਉਹਦੇ ਵਿੱਚ ਕੁਆਲਿਟੀ ਦਾ ਕੋਈ ਫਰਕ ਨਹੀਂ, ਉਹਦੇ ਵਿੱਚ ਤੱਤਾਂ ਦਾ ਕੋਈ ਫਰਕ ਨਹੀਂ। ਫਰਕ ਸਿਰਫ ਇੰਨਾ ਹੈ ਕਿ ਉਸ 'ਤੇ ਬ੍ਰੈਂਡ ਲੇਬਲ ਦਾ ਜਿਹੜਾ ਫਰਕ ਹੈ, ਤਾਂ ਇੱਕ ਪੈਕਿੰਗ ਦਾ ਫਰਕ ਹੈ, ਹੋਰ ਕੋਈ ਫਰਕ ਨਹੀਂ, ਸਾਰੇ ਤਰੀਕੇ ਦੇ ਨਾਲ ਸਰਟੀਫਾਈਡ। ਤਾਂ ਇੱਕ ਇਹਦੇ ਵਿੱਚ ਵਿਸ਼ੇਸ਼ ਗੱਲ ਹੋ ਰਿਹਾ, ਕੁਝ ਐਸੀ ਨਿੱਜੀ ਕੰਪਨੀਆਂ ਜੋ ਬੜੀ ਬ੍ਰਾਂਡਡ ਨੇ, ਉਹ ਵੀ ਦਵਾਈਆਂ ਪ੍ਰਧਾਨ ਮੰਤਰੀ ਜਨ ਔਸ਼ਧੀ ਕੇਂਦਰ ਦੇ ਵਿੱਚ ਆ ਰਹੀਆਂ ਨੇ। ਉੱਥੇ ਜਿਹੜੀ ਦਵਾਈ ਦਾ ਰੇਟ ਜਿਹੜਾ ਆ, ਮਤਲਬ ਪੈਕ ਮਿਲ ਰਿਹਾ ਤੁਹਾਨੂੰ ਦੋ ਸੌ ਤਿੰਨ ਸੌ ਦੀ ਉਦਾਹਰਨ ਦੇ ਤੌਰ 'ਤੇ ਚੀਜ਼ ਮਿਲ ਰਹੀ ਹੈ, ਅਤੇ ਉੱਥੇ ਤੁਹਾਨੂੰ ਉਹ ਚੀਜ਼ ਪੰਜਾਹ ਸੱਠ ਰੁਪਏ ਦੀ ਮਿਲ ਰਹੀ ਹੈ। ਤਾਂ ਪ੍ਰਧਾਨ ਮੰਤਰੀ ਜਨ ਔਸ਼ਧੀ ਕੇਂਦਰ ਨੂੰ ਡੈਫੀਨੇਟ ਪ੍ਰੈਫਰ ਕਰਨਾ ਚਾਹੀਦਾ ਹੈ, ਤਾਂ ਕਿ ਜਿਹੜੀ ਆ ਗਰੀਬ ਮਾਰ ਨਾ ਹੋ ਸਕੇ, ਮਾੜੇ ਬੰਦੇ ਨਾਲ ਨਜਾਇਜ਼ ਨਾ ਹੋ ਸਕੇ, ਜਿਸ ਤਰ੍ਹਾਂ ਹੁੰਦੀ ਹੈ।
ਜਿਸ ਤਰੀਕੇ ਨਾਲ ਤੁਸੀਂ ਸਰਚ ਕੀਤੀ, ਇਹ ਸਰਚ ਕੀਤਾ ਕਿ ਸੂਬੇ ਦੀਆਂ ਸਰਕਾਰਾਂ, ਸੂਬਾ ਕੋਈ ਵੀ ਹੋਵੇ ਭਾਰਤ ਦਾ, ਭਾਰਤ ਦੇ ਸੂਬੇ ਦੀਆਂ ਸਰਕਾਰਾਂ 'ਚੋਂ ਵੀ ਕਿਸੇ ਨੇ ਇਹ ਜਨ ਔਸ਼ਧੀ ਅਪਣਾਈ, ਆਪਣੇ ਸਰਕਾਰੀ ਹਸਪਤਾਲਾਂ 'ਚ, ਡਿਸਪੈਂਸਰੀਆਂ 'ਚ ਲਿਆਂਦੀ?
ਸਰ, ਮੈਂ ਗੱਲ ਕਰਾਂ ਪੰਜਾਬ ਦੀ ਤਾਂ ਮੈਂ ਰੀਅਲੀ ਮੈਨੂੰ ਬੜੇ ਦੁਖੀ ਹੋ ਕੇ ਗੱਲ ਕਹਿਣੀ ਪੈਂਦੀ ਹੈ। ਮੈਂ ਸਿਵਲ ਹਸਪਤਾਲ ਦੇ ਵਿੱਚ ਮੈਂ ਕਿਸੇ ਵਿਅਕਤੀ ਨਾਲ ਗਿਆ ਦਵਾਈ ਲੈਣ ਲਈ, ਤਾਂ ਪਹਿਲਾਂ ਤਾਂ ਉੱਥੇ ਦੋ ਤਿੰਨ ਘੰਟੇ ਰਸ਼ ਬੜਾ ਸੀਗਾ। ਉਹ ਵਿਅਕਤੀ ਦਸ ਰੁਪਏ ਖਰਚ ਕੇ ਦਵਾਈ ਲੈ ਕੇ ਉੱਥੋਂ, ਉਹਨਾਂ ਨੇ ਕਿਹਾ ਅੰਦਰ ਜਾ ਕੇ ਸਟੋਰ 'ਤੇ ਗਏ, ਦਵਾਈਆਂ ਕਹਿੰਦੇ ਦਵਾਈਆਂ ਨਹੀਂ ਹੈ ਜੀ। ਤਾਂ ਸਰਕਾਰ ਦਾਅਵਾ ਕਰਦੀ ਆ, ਮੇਬੀ ਸਰਕਾਰ ਇਹਦੇ ਉੱਪਰ ਕੰਮ ਵੀ ਕਰ ਰਹੀ ਹੋਏਗੀ। ਤਾਂ ਜਦੋਂ ਉਹੀ ਦਵਾਈ ਮੈਂ ਬਾਹਰੋਂ ਆਪਾਂ ਨੂੰ ਸਟੋਰ ਤੋਂ ਤਾਂ ਮਿਲੀ ਨਹੀਂ, ਆਪਾਂ ਦਵਾਈ ਉਹ ਕਹਿੰਦੇ ਸਾਹਮਣੇ ਕਿਤੇ ਪ੍ਰਾਈਵੇਟ ਜਿਹੜੀ ਹੈ ਦੁਕਾਨ ਹੈ, ਉੱਥੋਂ ਜਾ ਕੇ ਦਵਾਈ ਲਿਆਓ, ਤਾਂ ਉੱਥੋਂ ਰੁਪਈਆ ਨੌ ਸੌ ਬਣ ਗਿਆ। ਤਾਂ ਮੈਨੂੰ ਲੱਗਦਾ ਹੈ ਕਿ ਕਿੱਡੀ ਮਾੜੀ ਗੱਲ ਹੈ, ਜੇ ਉਹ ਦਵਾਈਆਂ ਇੱਥੇ ਦਸ ਦਸ ਵੀਹ ਵੀਹ ਰੁਪਏ ਦੀਆਂ ਦਵਾਈਆਂ ਨੇ, ਉਸ ਵਿਅਕਤੀ ਤੁਸੀਂ ਆਪਣੇ ਲਾਗੇ ਕਿਤੇ ਪ੍ਰਧਾਨ ਮੰਤਰੀ ਜਨ ਔਸ਼ਧੀ ਕੇਂਦਰ ਸੂਬੇ ਦੀ ਸਰਕਾਰਾਂ ਹੱਥ ਸਰਕਾਰ ਨਾਲ ਹੱਥ ਰਲਾ ਕੇ ਖੋਲ੍ਹਣ, ਤਾਂ ਮੈਨੂੰ ਲੱਗਦਾ ਇੱਕ ਗਰੀਬ ਮਾਰ ਤਾਂ ਨਾ ਹੋਏਗੀ। ਜਿਹੜੀ ਚੀਜ਼ ਉਹ ਵਿਚਾਰਾ ਨੌ ਸੌ ਦੀ ਲਿਆ ਰਿਹਾ, ਤੁਸੀਂ ਸੌ ਰੁਪਏ ਦੇ ਵਿੱਚ ਦਓਗੇ ਤਾਂ ਉਹ ਅਸੀਸਾਂ ਹੀ ਮਿਲਣਗੀਆਂ। ਤਾਂ ਮੈਨੂੰ ਲੱਗਦਾ ਕਿ ਸਰਕਾਰਾਂ ਨੂੰ ਪ੍ਰੈਫਰ ਕਰਨਾ ਚਾਹੀਦਾ ਵਾ। ਤਾਂ ਇਹਨੂੰ ਲੈ ਕੇ ਮੈਂ ਪੰਜਾਬ ਸਰਕਾਰ ਨੂੰ ਜਿਹੜੀ ਹੈ ਚਿੱਠੀ ਵੀ ਲਿਖੀ ਹੈ ਕਿ ਤੁਸੀਂ ਜਿਹੜਾ ਆ ਇਹਨੂੰ ਵੱਧ ਤੋਂ ਵੱਧ ਇਸ ਨੂੰ ਫੋਕਸ ਦੇ ਵਿੱਚ ਲਿਆਇਆ ਜਾਵੇ, ਕਿਉਂਕਿ ਕਦੀ ਵੀ ਡਾਕਟਰ ਜਿਹੜਾ ਆ ਰਿਕਮੈਂਡ ਹੀ ਨਹੀਂ ਕਰਦਾ ਜਨਰਿਕ ਮੈਡੀਸਨ। ਮੈਂ ਤਾਂ ਇਹ ਗੱਲਾਂ ਸੁਣੀਆਂ, ਮੈਡੀਕਲ ਸਟੋਰ 'ਤੇ ਆ ਕੇ ਲੋਕ ਕਹਿੰਦੇ ਨੇ ਕਿ ਡਾਕਟਰ ਕਹਿੰਦਾ ਆਹ ਦਵਾਈ ਨਹੀਂ ਖਾਣੀ, ਖਾ ਕੇ ਤੁਸੀਂ ਮਰ ਜਾਓਗੇ। ਸਾਡੀ ਦਵਾਈਆਂ ਬਾਹਰਲੇ ਮੁਲਕਾਂ 'ਚ ਆ ਰਹੀਆਂ ਹੋਣ, ਅਮਰੀਕਾ ਵਰਗੀ ਕੰਟਰੀਆਂ ਦੇ ਵਿੱਚ, ਕੈਨੇਡਾ ਜਾਂਦੀਆਂ ਹੋਣ, ਅਤੇ ਉੱਥੇ ਲੋਕ ਨਾ ਮਰਨ ਅਤੇ ਸਾਡੇ ਹਿੰਦੁਸਤਾਨੀ ਖਾ ਕੇ ਮਰ ਜਾਣ, ਤਾਂ ਇੱਕ ਜਿਹੜਾ ਸਾਈਕੋਲੋਜੀਕਲੀ ਬੈਰੀਅਰ ਬਣ ਜਾਂਦਾ। ਜਦੋਂ ਡਾਕਟਰ ਕਹਿੰਦਾ ਨਾ ਕਿ ਤੂੰ ਆਹੀ ਦਵਾਈ ਖਾਣੀ ਹੈ, ਤਾਂ ਸਾਡੇ ਜਿਹੜੇ ਜਿਹੜੇ ਲੋਕ ਵਿਅਕਤੀ ਪੜ੍ਹੇ ਲਿਖੇ ਨਹੀਂ ਹੈ, ਤਾਂ ਉਹ ਕੀ ਕਰਦੇ, ਕਹਿੰਦੇ ਯਾਰ ਉਹ ਜੋ ਕਿਹਾ ਸਾਨੂੰ ਉਹੀ ਦੇ ਦੇ, ਸਾਨੂੰ ਦੂਜੀ ਦਵਾਈ ਨਾ ਦੇ। ਤਾਂ ਦਵਾਈ ਉਹੀ, ਸੌਲਟ ਸਾਰਾ ਉਹੀ ਆ, ਬਸ ਨਾਂ ਹੀ ਬਦਲਿਆ ਵਾ, ਵਿਅਕਤੀ ਉਹੀ ਆ, ਬਸ ਕੱਪੜੇ ਬਦਲੇ, ਬਸ ਇੰਨਾ ਕੀ ਫਰਕ ਜੇ।
ਜੇ ਦੇਖਿਆ ਜਾਵੇ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਡਬਲ ਡਿਜਿਟ ਦੀ ਦਵਾਈ ਟ੍ਰਿਪਲ ਡਿਜਿਟ 'ਚ ਮਿਲਦੀ ਪਈ ਆ, ਸਿੰਗਲ ਡਿਜਿਟ ਦੀ ਦਵਾਈ ਐਂਡ ਆਫ ਡਬਲ ਡਿਜਿਟ ਮਿਲਦੀ ਪਈ ਆ, ਸੋ ਕੀ ਸਮਝਦੇ ਹੋ ਕਿ ਜਿਹੜੇ ਆਮ ਪਬਲਿਕ ਆ ਇਹਨਾਂ ਤੱਕ ਇਹ ਗੱਲ ਕਿਉਂ ਨਹੀਂ ਪਹੁੰਚ ਰਹੀ?
ਸਰ, ਆਮ ਪਬਲਿਕ ਤੱਕ ਗੱਲ ਪਹੁੰਚੇਗੀ ਕਿੱਥੇ? ਤਾਂ ਆਮ ਪਹੁ- ਜਿਹੜੀ ਪਬਲਿਕ ਤੱਕ ਗੱਲ ਪਹੁੰਚੇਗੀ ਕਿਹੜੇ ਹੱਥਾਂ ਦੇ ਨਾਲ? ਕਿਉਂਕਿ ਜਿਹੜੇ ਸਾਰੇ ਪ੍ਰਾਈਵੇਟ ਕੰਪਨੀਆਂ ਨੇ, ਜਦੋਂ ਕੋਈ ਬੰਦਾ ਚੁਣਾਵ ਦੇ ਵਿੱਚ ਵੋਟਾਂ ਦੇ ਵਿੱਚ ਖੜ੍ਹਦਾ ਆ, ਤਾਂ ਕਿਤੇ ਨਾ ਕਿਤੇ ਉਹਨੂੰ ਹਰ ਵਿਅਕਤੀ ਦੀ ਵੋਟ ਚਾਹੀਦੀ ਆ। ਜੇ ਉਹਨੂੰ ਮੈਡੀਕਲ ਐਸੋਸੀਏਸ਼ਨ ਦੀ ਵੋਟ ਹੀ ਨਾ ਪਵੇ ਤਾਂ ਉਹ ਵਿਅਕਤੀ ਆਪਣੇ ਆਪ ਹਾਰ ਜਾਏਗਾ। ਦੂਜੇ ਪਾਸੇ ਇਹ ਤਾਂ ਗੱਲ ਹੋ ਗਈ ਵੋਟਾਂ ਦੀ, ਇਹ ਗੱਲ ਇਹ ਹੈ ਕਿ ਹਰ ਵਿਅਕਤੀ ਜਦੋਂ ਚੁਣਾਵ ਲੜਨਾ ਹੈ ਤਾਂ ਕਿਤੇ ਨਾ ਕਿਤੇ ਫੰਡ ਦੀ ਲੋੜ ਪੈਂਦੀ ਆ। ਉਹ ਫੰਡ ਕਿਤੇ ਨਾ ਕਿਤੇ ਵੱਡੀ ਕੰਪਨੀਆਂ ਵੀ ਦਿੰਦੀਆਂ ਨੇ, ਜਿਹੜੀਆਂ ਕੰਪਨੀਆਂ ਹਿਮਾਚਲ ਦੇ ਵਿੱਚ ਆ, ਚਾਹੇ ਉਹ ਕੰਪਨੀਆਂ ਪੰਜਾਬ ਦੇ ਵਿੱਚ ਨੇ, ਤਾਂ ਉਹਨਾਂ ਲੋਕਾਂ ਦੇ ਲਈ ਫੰਡ ਅਤੇ ਵੋਟ ਪਹਿਲ ਦੇ ਆਧਾਰ 'ਤੇ ਪਹਿਲਾਂ ਆ ਜਾਂਦਾ ਹੈ ਅਤੇ ਲੋਕਾਂ ਦੀ ਜਿਹੜੀ ਆ ਸਿਹਤ ਸਹੂਲਤਾਂ ਨਾਲ ਜੁੜੀਆਂ ਸਹੂਲਤਾਂ ਉਹ ਬਾਅਦ 'ਚ ਆਉਂਦੀਆਂ ਨੇ। ਤਾਂ ਕਰਕੇ ਜਿਹੜੀ ਇਹ ਪਬਲਿਸਿਟੀ ਸਾਡੇ ਸੂਬਾ ਪੱਧਰ 'ਤੇ ਨਹੀਂ ਹੁੰਦੀ, ਜਾਂ ਕਹੀਏ ਕਿ ਸਾਡੇ ਸੈਂਟਰ ਗੌਰਮੈਂਟ ਦੇ ਵਿੱਚ ਵੀ ਇਸ ਪੱਧਰ 'ਤੇ ਨਹੀਂ ਗੱਲ ਜਾਂਦੀ ਜਨ ਜਨ ਤੱਕ।
ਕਮਲ ਨੇ ਖੁਦ ਨੌਜਵਾਨ ਜਿਹੜੇ ਨੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਪੱਤਰਕਾਰਤਾ ਦੀ ਪੜ੍ਹਾਈ, ਯਾਨੀ ਕਿ ਜਰਨਲਿਜ਼ਮ ਦੀ ਪੜ੍ਹਾਈ ਕਰਦੇ ਪਏ ਆ। ਜਦੋਂ ਪਿਤਾ ਨੇ ਦਵਾਈ ਲੈਣ ਭੇਜਿਆ ਆਪਣੇ ਵਾਸਤੇ ਤਾਂ ਨਾਲ ਇਹ ਵੀ ਗੱਲ ਕਹੀ ਕਿ ਕੋਈ ਮੋਦੀ ਖਾਨਾ ਖੋਲ੍ਹਿਆ, ਉੱਥੋਂ ਟਰਾਈ ਕਰ ਲਓ। ਜਦੋਂ ਇਸ ਨੌਜਵਾਨ ਨੇ ਆਪਣੀ ਪੜ੍ਹਾਈ ਦਾ ਫਾਇਦਾ ਚੁੱਕਿਆ, ਸੋਸ਼ਲ ਮੀਡੀਆ ਤੇ ਸਰਚ ਕੀਤੀ ਤੇ ਹੈਰਾਨੀਜਨਕ ਸਿੱਟੇ ਸਾਹਮਣੇ ਆ ਗਏ, ਜਿਹੜੇ ਸੂਬੇ ਦੀਆਂ ਸਰਕਾਰਾਂ ਨੂੰ ਅਪਣਾਉਣ ਦੀ ਲੋੜ ਹੈ, ਕਿਉਂਕਿ ਇੱਕ ਚੀਜ਼ ਅਗਰ ਉਦਾਹਰਨ ਦੇ ਤੌਰ ਤੇ ਦਸ ਰੁਪਏ ਦੀ ਕੇਂਦਰ ਸਰਕਾਰ ਦੇ ਰਹੀ ਆ ਤੇ ਉਹੀ ਚੀਜ਼ ਜਿਹੜੀ ਆ ਉਹ ਪ੍ਰਾਈਵੇਟ ਕੰਪਨੀਆਂ ਜਿਹੜੀਆਂ ਨੇ ਉਹ ਨੜਿਨਵੇਂ ਰੁਪਏ ਦੀ ਜਾਂ ਸੌ ਰੁਪਏ ਦੀ ਵੇਚਦੀਆਂ ਪਈਆਂ ਨੇ। ਸੋ ਇਸ ਗੈਪ ਨੂੰ ਖਤਮ ਕਰਨਾ ਚਾਹੀਦਾ ਹੈ। ਵੱਧ ਤੋਂ ਵੱਧ ਕੇਂਦਰ ਸਰਕਾਰ ਵੱਲੋਂ ਬਣਾਈਆਂ ਦਵਾਈਆਂ ਦਾ ਇਸਤੇਮਾਲ ਕਰਨਾ ਚਾਹੀਦਾ, ਕਿਉਂਕਿ ਇਹ ਦਵਾਈਆਂ ਕੇਵਲ ਭਾਰਤ ਵਿੱਚ ਨਹੀਂ ਸਗੋਂ ਜਿਹੜੇ ਬਹੁਤ ਵਿਕਸਿਤ ਦੇਸ਼ ਕੈਨੇਡਾ ਔਰ ਅਮਰੀਕਾ ਵਰਗੇ ਦੇਸ਼ ਜਾਂ ਹੋਰ ਕੰਟਰੀਆਂ ਦੇ ਵਿੱਚ ਵੀ ਇਹੋ ਹੀ ਦਵਾਈ ਵਰਤੀ ਜਾਂਦੀ ਹੈ। ਕੈਮਰਾਮੈਨ ਬੰਟੀ ਦੇ ਨਾਲ ਨਿਤਿਨ ਲੂਥਰਾ, seven seas TV Australia.